ਕਨੌਰੀ ਬਾਰਡਰ ਤੇ ਹਾਲਾਤਾਂ ਬਾਰੇ ਦੱਸਦੇ ਆਂ ਵਿਕਤਾਂ ਕਿਸਾਨ ਭਰਾ ਜਿਹੜੇ ਰਹਿ ਰਹੇ ਆ ਆ ਦੇਖੋ ਟਰਾਲੀਆਂ ਦੇ ਵਿੱਚ ਕਿਵੇਂ ਤੰਬੂ ਲਾਏ ਹੋਏ ਪਹਿਣਾ ਬਹੁਤ ਔਖਾ ਰਾਤ ਨੂੰ ਠੰਡ ਬਹੁਤ ਹੁੰਦੀ ਆ ਇਹ ਕਹਿੰਦੇ ਵੀ ਆਪਾਂ ਸਾਨੂੰ ਆਟਾ ਮੰਗਦੇ ਹੋ ਰੋਜ਼ ਕਿਉਂ ਆਟਾ ਮੰਗਦੇ ਤਾਂ ਬਾਟਰੀ ਅੰਦਰ ਆਪਾਂ ਬੇਹੋਕੋਦ ਨੇ ਆਪਾਂ ਬੇਹੋਕੋਦ ਨੇ ਜਿਹੜੀ ਲੋੜ ਜਿਹੜੀ ਸਾਹਮਣੇ ਆਟਾ ਹੈਗਾ ਲੋੜ ਆਇਆ ਤੇ ਆਪਾਂ ਸਾਰਿਆਂ ਨੂੰ ਮੈਂ ਜੀ ਇਹ ਜਿਹੜਾ ਮੋਰਚਾ ਨਾ ਇਹ ਹੈਗਾ ਸਾਂਝਾ ਮੋਰਚਾ ਤੇ ਆਪਣੇ ਸਾਰਿਆਂ ਦਾ ਫਰਜ਼ ਬਣਦਾ ਇੱਥੇ ਆਉਂਦਾ ਕਿਉਂਕਿ ਜਿਹੜੀ ਇਹ ਲੜਾਈ ਆ ਇਹ ਜਿਹੜੀ ਲੜਾਈ ਆ ਇਹਨਾਂ ਕੋਈ ਇੱਕ ਦਿਨ ਜਾਂ ਦੋ ਦਿਨ ਚੱਲਣ ਵਾਲੀ ਲੜਾਈ ਨਹੀਂ ਹੈਗੀ ਇਹ ਜਿਹੜੀ ਲੜਾਈ ਆ ਇਹ ਬਹੁਤ ਲੰਮਾ ਸਮਾਂ ਚੱਲਣੀ ਆ ਸੋ ਹਾਂ ਇਹ ਵਾਟਰ ਤੇ ਪਹੁੰਚੋ ਬਈ ਸਾਰੇ ਦੌੜ ਕਾਲਾ ਕਿੰਨਾ ਪਿਆ ਇਹ ਜਿਹੜੀ ਲੜਾਈ ਆ ਨਾ ਇਹ ਸਾਂਝੀ ਲੜਾਈ ਆ ਇਹ ਕਿਸੇ ਕਿਸਾਨ ਭਰਾ ਦੀ ਨਹੀਂ ਜਾਂ ਕਿਸੇ ਜੱਟ ਜ਼ਿਮੀਂਦਾਰ ਦੀ ਨਹੀਂ ਇਹ ਜਿਹੜੀ ਲੜਾਈ ਹੈ ਸਾਰਿਆਂ ਦੀ ਸਾਂਝੀ ਲੜਾਈ ਆ ਸੋ ਸਾਰਿਆਂ ਨੂੰ ਇਹੀ ਬੇਨਤੀ ਆ ਵੀ ਸਾਰੇ ਹੌਮ ਹਮਾ ਕੇ ਪਹੁੰਚੋ ਤੇ ਆਪਾਂ ਸਰਦਾਰ ਡੱਲੇਵਾਲ ਸਾਹਿਬ ਜੀ ਦਾ ਸਾਥ ਦੇਣਾ ਕਿਉਂਕਿ ਉਹਨਾਂ ਨੂੰ ਅੱਜ 17 ਦਿਨ ਹੋ ਗਏ ਉਹ ਮਰਨ ਵਰਤ ਤੇ ਪਏ ਆ ਤੇ ਉਹਨਾਂ ਦੀ ਜਿਹੜੀ ਕੰਡੀਸ਼ਨ ਆ ਉਹਨਾਂ ਦੇ ਜਿਹੜੇ ਹਾਲਾਤ ਆ ਉਹ ਬਹੁਤ ਹੀ ਜ਼ਿਆਦਾ ਨਾਜਕ ਹੁੰਦੇ ਜਾਂਦੇ ਆ ਦਿਨੋਂ ਦਿਨ ਤੇ ਇਹ ਹੁਣ ਸਰਕਾਰ ਨੂੰ ਸੋਚਣਾ ਪੈਣਾ ਵੀ ਇਹਦੇ ਤੇ ਕੀ ਕੀਤਾ ਜਾਵੇ ਕਿਉਂਕਿ ਐਮਐਸਪੀ ਲਾਗੂ ਕਰਨੀ ਵੀ ਜ਼ਰੂਰੀ ਆ ਤੇ ਜਿਹੜਾ ਮੰਡੀਕਰਨ ਖਤਮ ਕਰ ਰਿਹਾ ਇਹ ਚੀਜ਼ਾਂ ਸਰਕਾਰ ਬਹੁਤ ਜ਼ਿਆਦਾ ਗਲਤ ਕਰ ਰਹੀ ਆ ਕਿਉਂਕਿ ਜੇ ਅੱਜ ਮੰਡੀਕਰਨ ਖਤਮ ਹੋ ਗਿਆ ਨਾ ਤਾਂ ਮਤਲਬ ਜਿਹੜੇ ਜੱਟ ਭਰਾ ਕਿਸਾਨ ਭਰਾ ਜਾਂ ਆਪਾਂ ਦੁਕਾਨਦਾਰ ਭਰਾ ਸਾਰੇ ਰੁਲ ਜਾਗੇ ਕਿਉਂਕਿ ਕਿਸਾਨਾਂ ਨਾਲ ਹੀ ਦੁਕਾਨਦਾਰੀ ਆ ਤੇ ਕਿਸਾਨਾਂ ਨਾਲ ਹੀ ਸਾਰੇ ਲੋਕ ਆ ਕਿਉਂਕਿ ਜਿਹੜਾ ਆਪਣਾ ਪੰਜਾਬ ਆ ਉਹ ਕਿਸਾਨੀ ਦੇ ਸੱਤੇ ਹੀ ਚੱਲਦਾ ਤੇ ਕਿਉਂ ਨਾ ਆਪਾਂ ਸਾਥ ਦਈਏ ਇਕੱਠੇ ਹੋਈਏ ਤਾਂ ਜੋ ਆਪਣੇ ਜਿਹੜੇ ਕਿਸਾਨ ਭਰਾ ਉਹ ਉੱਠਣ ਉਹ ਉੱਠਣਗੇ ਤਾਂ ਆਪਣਾ ਜਿਹੜੀ ਆਪਾਂ ਜਿਹੜੇ ਮਾਜਨ ਲੋਕ ਆ ਕਿਸਾਨ ਮਤਲਬ ਦੁਕਾਨਦਾਰ ਲੋਕ ਆ ਫੇਰ ਹੀ ਇਹਨਾਂ ਕੋਲੇ ਕੋਈ ਦੌਰ ਪੀ ਆਉਣਗੇ ਜੇ ਕਿਸਾਨ ਭਰਾਵਾਂ ਕੋਲੇ ਕੁਝ ਹੋਊਗਾ ਸੋ ਸਾਰਿਆਂ ਨੂੰ ਇਹੀ ਬੇਨਤੀ ਆ ਵੀ ਸਾਰੇ ਭਾਈ ਹਮ ਹਮਾ ਕੇ ਇੱਥੇ ਪਹੁੰਚੋ ਤੇ ਜਿਹੜੀ ਇਹ ਜਿਹੜਾ ਲਾਈਵ ਆ ਇਹ ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰਦੇ ਜਾਓ ਤੇ ਤੁਹਾਨੂੰ ਆਪਾਂ ਹੋਰ ਵੀ ਕਈ ਵੀਡੀਓ ਰਾਹੀਂ ਇੱਥੋਂ ਦੇ ਹਾਲਾਤਾਂ ਬਾਰੇ ਬਿਆਨ ਕਰਦੇ ਰਵਾਂਗੇ ਸੋ ਧੰਨਵਾਦ ਬਾਈ ਦੀ ਸਾਰਿਆਂ ਦਾ ਜਿਹੜੇ ਜੁੜੇ ਆ ਜਿਹੜਿਆਂ ਨੇ ਵੀਡੀਓ ਸ਼ੇਅਰ ਕੀਤੀ ਆ ਉਹਨਾਂ ਦਾ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਆ ਸੋ ਇਹ ਜਿਹੜਾ ਲਾਈਵ ਆ ਇਹਨੂੰ ਹੋਰ ਵਰਤਮਾਨ ਤੇ ਸ਼ੇਅਰ ਕਰ ਦਿਓ ਧੰਨਵਾਦ ਬਾਈ